ਮਾਂ ਦੇ ਕਿਰਦਾਰ ਦੀ ਗੱਲ ਕਰਨੀ ਹੋਵੇ ਤਾਂ ਮਾਂ ਦਾ ਕਿਰਦਾਰ ਅਜਿਹਾ ਕਿਰਦਾਰ ਹੁੰਦਾ ਹੈ ਜੋ ਆਪਣੇ ਬੱਚਿਆਂ ਲਈ ਹਮੇਸ਼ਾ ਫਰਿਸ਼ਤਾ ਸੀਰਤ ਹੁੰਦੀ ਹੈ। ਮਾਵਾਂ ਕਦੋਂ ਚਾਹੁੰਦੀਆਂ ਨੇ ਕਿ ਆਪਣੇ ਬੱਚਿਆਂ ਦੇ ਨਾਲ ਇਸ ਤਰੀਕੇ ਦਾ ਵਿਹਾਰ ਕੀਤਾ ਜਾਵੇ, ਜਿਸ ਤਰੀਕੇ ਇਸ ਲਾਚਾਰ ਮਾਂ ਨੂੰ ਕਰਨਾ ਪੈ ਰਿਹਾ ਹੈ, ਜੋ ਆਪਣੇ ਪੁੱਤ ਨੂੰ ਸੰਗਲਾਂ ਨਾਲ ਬੰਨ੍ਹ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਸ ਮਾਂ ਦੀ ਕੀ ਮਜਬੂਰੀ ਹੋ ਸਕਦੀ ਹੈ ਜੋ ਆਪਣੇ ਪੁੱਤ ਨੂੰ ਸੰਗਲ ਦੇ ਨਾਲ ਬੰਨ੍ਹ ਰਹੀ ਹੈ। ਮੰਜੇ ਉੱਤੇ ਬੈਠਾ ਹੈ ਕਮਰੇ ਵਿੱਚ। ਆਖਰ ਗੱਲ ਕੀ ਬਣੀ ਹੈ, ਕੀ ਵਜ੍ਹਾ ਬਣੀ ਹੈ ਕਿ ਇਸ ਨੂੰ ਸੰਗਲ ਦੇ ਨਾਲ ਨੂੜਿਆ ਜਾ ਰਿਹਾ? ਕੀ ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਹੈ ਜਾਂ ਕੋਈ ਜੋ ਹਾਲਤ ਹੈ ਮਾਨਸਿਕ ਤੌਰ ਤੇ ਇਹੋ ਜਿਹੀ ਹੋ ਚੁੱਕੀ ਹੈ ਜਿਸ ਦੀ ਵਜ੍ਹਾ ਕਰਕੇ ਇਸ ਨੂੰ ਬੰਨ੍ਹਣਾ ਪੈ ਰਿਹਾ? ਤੁਸੀਂ ਵੇਖਣ ਵਾਲੇ ਇਹ ਜ਼ਰੂਰ ਸੋਚਦੇ ਹੋਵੋਗੇ, ਪਰ ਮੈਂ ਦੱਸ ਦਿਆਂ ਕਿ ਇਸ ਦੀ ਹਾਲਤ ਦਿਮਾਗੀ ਤੌਰ ਤੇ ਇਸ ਕਰਕੇ ਨਹੀਂ ਖਰਾਬ, ਇਸ ਦੀ ਹਾਲਤ ਨਸ਼ੇ ਨੇ ਖਰਾਬ ਕਰ ਦਿੱਤੀ ਹੈ। ਜਿੱਥੇ ਇੱਕ ਪਾਸੇ Punjab ਦੀ ਅਗਰ ਗੱਲ ਕਰ ਲਈ ਜਾਵੇ ਤਾਂ Punjab ਦੇ ਵਿੱਚ ਨਸ਼ਿਆਂ ਦੀ ਜੋ ਸਥਿਤੀ ਹੈ ਉਹ ਇੰਨੀ ਗੰਭੀਰ ਬਣੀ ਹੋਈ ਹੈ ਕਿ ਹਾਲੇ ਵੀ ਕੋਈ ਦਿਨ ਸੁੱਕਾ ਨਹੀਂ ਜਾਂਦਾ ਜਿਸ ਦਿਨ ਕਿਸੇ ਮਾਂ ਦਾ ਪੁੱਤ ਇਸ ਤਰੀਕੇ ਜਹਾਨੇ ਫਾਨੀ ਤੋਂ ਕੂਚ ਨਾ ਕਰਦਾ ਹੋਵੇ। ਜਾਂ ਫਿਰ ਹੋ ਸਕਦਾ ਹੈ ਕਿ ਮਾਵਾਂ ਦੇ ਬਹੁਤ ਸਾਰੇ ਪੁੱਤ ਇਸੇ ਤਰ੍ਹਾਂ ਹੀ ਨਸ਼ਿਆਂ ਦੇ ਵਿੱਚ ਲਗਾਤਾਰ ਗਲਤਾਨ ਹੋ ਰਹੇ ਨੇ। ਇਹ ਨਸ਼ਿਆਂ ਦੀ ਦਲਦਲ ਮੁੱਕਣ ਦਾ ਨਾਂ ਨਹੀਂ ਲੈ ਰਹੀ। ਕਿੰਨੇ ਪਰਿਵਾਰ ਇਸ ਦਾ ਸ਼ਿਕਾਰ ਬਣ ਚੁੱਕੇ ਨੇ, ਕਿੰਨੇ ਪਰਿਵਾਰ ਇਸ ਦਲਦਲ ਵਿੱਚ ਖੁੱਭ ਚੁੱਕੇ ਨੇ, ਕਿੰਨੇ ਪਰਿਵਾਰਾਂ ਦੀ ਬਰਬਾਦੀ ਦਾ ਕਾਰਨ ਬਣੇ ਨੇ ਇਹ ਨਸ਼ੇ। ਤਾਂ ਤਸਵੀਰਾਂ ਮੋਗੇ ਦੇ ਪਿੰਡ ਪਿੰਡਰ ਕਲਾਂ ਦੀਆਂ ਨੇ, ਜਿੱਥੋਂ ਦਾ ਇਹ ਜਗਤਾਰ ਸਿੰਘ ਨਾਂ ਦਾ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਅਜਿਹਾ ਫਸਿਆ ਕਿ ਇਸ ਨੇ ਆਪਣੇ ਘਰ ਦਾ ਸਾਰਾ ਸਮਾਨ ਵੇਚ ਦਿੱਤਾ। ਇੱਥੋਂ ਤੱਕ ਕਿ ਜਿਸ ਤਰੀਕੇ ਤੁਸੀਂ ਦੇਖ ਰਹੇ ਹੋ ਘਰ ਦੀ ਹਾਲਤ ਇਸ ਦੀ ਵਜ੍ਹਾ ਕਰਕੇ ਇੱਦਾਂ ਬਣੀ ਹੋਈ ਹੈ। ਨਹੀਂ ਤਾਂ ਜਵਾਨ ਪੁੱਤ ਸੀ, ਘਰ ਵਾਸਤੇ ਕਮਾ ਵੀ ਸਕਦਾ ਸੀ, ਘਰ ਨੂੰ ਸੋਹਣਾ ਬਣਾ ਵੀ ਸਕਦਾ ਸੀ, ਪਰ ਨਹੀਂ ਸੀ ਪਤਾ ਕਿ ਇਹੋ ਜਿਹੀ ਹਾਲਤ ਹੋ ਜਾਊਗੀ। ਨਹੀਂ ਸੀ ਜਾਣਦੀ ਮਾਂ ਕਿ ਇੱਕ ਦਿਨ ਇਸ ਪੁੱਤ ਨੂੰ, ਜਿਸ ਨੂੰ ਉਹਨੇ ਬੜੇ ਚਾਵਾਂ ਨਾਲ ਪਾਲਿਆ, ਪੋਸਿਆ, ਵਿਆਹਿਆ, ਕਿ ਇੱਕ ਦਿਨ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਲੰਘਣਾ ਪਊਗਾ। ਇਹ ਮਾਂ ਦੀ ਬਰਦਾਸ਼ਤ ਤੋਂ ਵੀ ਬਾਹਰ ਹੈ। ਸੰਗਲਾਂ ਨਾਲ ਬੰਨ੍ਹਿਆ ਹੋਇਆ ਹੈ। ਮਾਂ ਹਰ ਰੋਜ਼ ਸੰਗਲ ਲਾਉਂਦੀ ਹੈ। ਨਹੀਂ ਤਾਂ ਪਤਾ ਲੱਗਿਆ ਹੈ ਕਿ ਇਸ ਨੇ ਤਾਂ ਘਰ ਦਾ ਸਮਾਨ ਵੀ ਚੁੱਕ ਕੇ ਆਪਣੇ ਨਸ਼ਿਆਂ ਪਿੱਛੇ ਵੇਚ ਦਿੱਤਾ ਹੈ। ਤਰੀਮਤ ਇੱਕ ਨਿਆਣੇ ਨੂੰ ਲੈ ਕੇ ਪੇਕੇ ਜਾ ਬੈਠੀ ਹੈ। ਇੱਕ ਬੱਚਾ ਇੱਥੇ ਹੀ ਦਾਦੀ ਕੋਲ ਪਲ ਰਿਹਾ ਹੈ ਤੇ ਪਿਓ ਸਦਮੇ ਨਾਲ ਮਰ ਗਿਆ, ਕਿਉਂਕਿ ਕਹਿ ਸਕਦੇ ਹਾਂ ਪਿਓ ਸਦਮੇ ਨਾਲ ਇਸ ਜਹਾਨੋਂ ਤੁਰ ਗਿਆ। ਮਾਪਿਆਂ ਦੀ ਤਾਂ ਬਹੁਤ ਵੱਡੀ ਆਸ ਹੁੰਦੀ ਹੈ ਕਿ ਪੁੱਤ ਜਵਾਨ ਹੋਊਗਾ ਤੇ ਘਰ ਦਾ ਕੋਹੜ ਕੱਢੂਗਾ, ਘਰ ਦੀ ਗਰੀਬੀ ਦੂਰ ਕਰੂਗਾ, ਪਰ ਪਿਓ ਤਾਂ ਇਹ ਆਸਾਂ ਲੈ ਕੇ ਹੀ ਮਨ ਦੇ ਵਿੱਚ ਚਲਾ ਗਿਆ। ਪਰ ਹੁਣ ਮਾਂ ਲਾਚਾਰ ਹੈ, ਮਜਬੂਰ ਹੈ, ਆਖਰ ਜਾਵੇ ਵੀ ਕਿੱਥੇ। 4 ਸਾਲ ਹੋਏ ਹੈ ਇਹ ਆਪਣੀ ਪਤਨੀ ਨੂੰ ਵੀ ਕੁੱਟਦਾ ਰਿਹਾ ਹੈ, ਉਹ ਪੇਕੇ ਚਲੀ ਗਈ ਹੈ ਤੇ ਹੁਣ ਇਸ ਦੇ ਦੂਜੇ ਬੱਚੇ ਦੀ ਦੇਖਭਾਲ ਇਸ ਮੁੰਡੇ ਜਗਤਾਰ ਦੀ ਮਾਂ ਕਰਦੀ ਹੈ। ਘਰ ਦੀ ਹਾਲਤ ਤੁਸੀਂ ਦੇਖ ਰਹੇ ਹੋ, ਅੱਤ ਮੰਦੀ ਹੈ, ਬਹੁਤ ਮਾੜੀ ਸਥਿਤੀ ਵਿੱਚੋਂ ਲੰਘ ਰਿਹਾ ਹੈ। ਕਹਿੰਦੇ ਹੈ ਕਿ ਜਦੋਂ ਘਰ ਦੇ ਵਿੱਚ ਇਹੋ ਜਿਹੀ ਵਹਿਬਤ ਪੈ ਜਾਵੇ ਤਾਂ ਗਰੀਬੀ ਜਿਹੜੀ ਹੈ ਆਸੇ-ਪਾਸਿਓਂ ਲੋਕਾਂ ਨੂੰ ਵੀ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਸਥਿਤੀ ਹੈ ਇਸ ਘਰ ਦੀ, ਇਸ ਲਾਚਾਰ ਤੇ ਮਜਬੂਰ ਮਾਂ ਦੀ। ਕੀ ਕਹਿੰਦੀਆਂ ਨੇ ਰਿਸ਼ਤੇਦਾਰ ਆਈਆਂ ਔਰਤਾਂ ਇਸ ਨੌਜਵਾਨ ਬਾਰੇ, ਕੀ ਗੁਹਾਰ ਲਾਈ ਜਾ ਰਹੀ ਹੈ?
ਕੀ ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ।
ਬਲਜੀਤ ਕੌਰ ਜੀ, ਤੁਹਾਡੇ ਇੱਕ ਲੜਕਾ ਹੈ ਜਿਹਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਗਿਆ, ਕੀ ਕਾਰਨ ਕੀ ਹੈ?
ਉਹਦਾ ਕਾਰਨ ਜੀ ਨਸ਼ਾ ਕਰਦਾ ਸੀਗਾ, ਨਸ਼ੇ ਦੇ ਕਾਰਨ ਆਏ ਹੋਇਆ ਵਾ। ਪਹਿਲਾਂ ਬਾਹਲਾ ਜ਼ਿਆਦਾ ਕਰਦਾ ਸੀ, ਹੁਣ 2-3 ਮਹੀਨੇ ਹੋ ਗਏ ਵੀ ਆਈਂ ਬੈਠਾ ਵਾ।
ਹਾਂਜੀ।
ਵੀ ਵੱਧ ਜ਼ਿਆਦਾ ਬਿਮਾਰ ਵੀ ਐਂ ਬਿਮਾਰ ਵਾਲਿਆਂ ਨੂੰ ਬਿਮਾਰ ਹੀ ਸੀਗਾ, ਜਦੋਂ ਨਸ਼ਾ ਮਿਲ ਨਹੀਂ ਰਿਹਾ ਸੀ ਜਮਾਂ ਬੇਹੋਸ਼ ਹੋ ਗਿਆ ਸੀਗਾ। ਫਿਰ ਇਹ ਹੁਣ ਮਾਤਾ ਹੀ ਆਗੀ ਉਹਦੀ, ਉਹ ਵੀ ਚੱਕ ਚੁੱਕ ਕੇ ਸਾਂਭਦੀ ਹੈਗੀ ਅਤੇ ਸਾਂਭਿਆ ਜਾਂਦਾ ਨਹੀਂ ਉਹ ਤੋਂ। ਹੁਣ ਇਹਨਾਂ ਨੂੰ ਕਿਹਾ ਵੀ ਮਦਦ ਕਰੋ ਉਹਨਾਂ ਦੀ, ਉਹ ਲੈ ਕੇ ਜਾਂਦੇ ਆ ਸੰਦੀਪ ਹੋਣੀ, ਉਹ ਸਾਂਭਦੇ ਹੈਗੇ ਅਤੇ ਘਰੇ ਵੀ ਉਹਦਾ ਬੁਰਾ ਹਾਲ ਹੀ ਹੈਗਾ ਬਹੁਤ ਜ਼ਿਆਦਾ।
ਕਿੰਨੇ ਜਾਣੇ ਆ ਪਰਿਵਾਰ ਦੇ ਵਿੱਚ?
ਉਹ ਇੱਕ ਤਾਂ ਪੋਤਾ ਹੈ ਇਹਨਾਂ ਦਾ, ਉਹ ਮੁੰਡੇ ਦਾ ਮੁੰਡਾ ਹੀ ਹੈਗਾ ਜਿਹੜਾ ਨਸ਼ਾ ਕਰਦਾ ਸੀ, ਇੱਕ ਆਪ ਆ ਬਸ, ਉਹ ਮਾਤਾ ਉਹਨਾਂ ਦੀ, ਤਿੰਨ ਤਿੰਨ ਜਣੇ ਆ।
ਘਰ ਵਾਲੀ ਕੀ ਕਿੱਥੇ ਆ ਉਹਦੀ?
ਘਰ ਵਾਲੀ ਪੇਕੀ ਰਹਿੰਦੀ ਆ, ਉਹ ਫਿਰ ਆਉਂਦੀ ਨਹੀਂ ਗੀ। ਇਹਨਾਂ ਦੇ ਨਸ਼ੇ ਦੇ ਕਾਰਨ ਉਹ ਚਲੀ ਗਈ ਸੀਗੀ, ਮੁੜ ਕੇ ਆਈ ਨਹੀਂ ਗੀ।
ਸਮਾਨ ਸਮੂਨ ਵੀ ਕੋਈ ਕਹਿੰਦੇ ਵੇਚ ਕੇ ਖਾ ਗਿਆ ਨਸ਼ੇ ਦੇ ਵਿੱਚ?
ਹਾਂ, ਸਾਰਾ ਸਮਾਨ ਖਾ ਗਿਆ ਨਸ਼ੇ 'ਚ, ਕੁਛ ਵੀ ਹੈ ਨਹੀਂ ਗਾ ਘਰੇ ਇਸ ਵਕਤ।
ਹੁਣ ਤੁਸੀਂ ਕੀ ਮੰਗ ਕਰਦੇ ਆ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀ ਜਾਵੇ ਅਤੇ ਸਾਡੀ ਭੈਣ ਵੀ ਹੈ ਨਹੀਂ ਇੰਨੇ ਜੋਗੇ, ਕੁਛ ਵੀ ਹੈ ਨਹੀਂ ਗਾ ਉਹਦੇ ਕੋਲ ਇਸ ਵਕਤ।
ਜੇ ਇਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਛੱਡ ਦਿੱਤਾ ਜਾਵੇ ਤਾਂ ਛੱਡ ਦੂਗਾ ਨਸ਼ਾ ਇਹ?
ਹਾਂਜੀ, ਜੇ ਜਿਵੇਂ ਵੀ ਤੁਸੀਂ ਕੋਸ਼ਿਸ਼ ਕਰ ਸਕਦੇ ਹੋ ਜੀ, ਉਵੇਂ ਮਦਦ ਕਰੀ ਜਾਵੇ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਰਾਣੀ ਕੌਰ।
ਤੁਸੀਂ ਜਿਹੜੇ ਮੁੰਡੇ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ, ਕੀ ਲੱਗਦੇ ਉਹਦੇ?
ਉਹਦੀ ਤਾਈ ਆ ਜੀ।
ਕਿਉਂ ਬੰਨਣਾ ਪਿਆ ਆਪਾਂ ਨੂੰ ਮੁੰਡੇ ਨੂੰ?
ਉਹ ਬੰਨਣਾ ਪਿਆ ਜੀ, ਉਹ ਬਾਹਲਾ ਤੰਗ ਕਰਦਾ ਸੀਗਾ, ਉਹ ਦਿਮਾਗ ਦਾ ਜਾਣੀ ਸੈੱਟ ਨਹੀਂ ਆ ਉਹਦਾ।
ਅੱਛਾ।
ਹਾਂਜੀ, ਬਿਮਾਰ ਹੋ ਗਿਆ ਸੀ ਉਦੋਂ ਦਾ ਦਿਮਾਗ ਨਹੀਂ ਸੈੱਟ, 8 ਮਹੀਨੇ ਹੋ ਗਏ ਉਦੋਂ ਦਾ ਦਿਮਾਗ ਨਹੀਂ ਸੈੱਟ। ਤੰਗ ਬਾਹਲਾ ਕਰਦਾ, ਜੇ ਖੁੱਲ੍ਹ ਜਾਂਦਾ ਕੁੱਟਦਾ ਮਾਰਦਾ ਉਹਦੀ ਮੰਮਾ ਨੂੰ ਤੇ ਲੋਟ ਨਹੀਂ ਆਉਂਦਾ ਗਾ, ਤਾਂ ਕਰਕੇ ਬੰਨਣਾ ਪੈਂਦਾ।
ਹੁਣ ਕੀ ਕਾਰਨ ਕੀ ਆ ਵੀ ਉਹਨਾਂ ਨੂੰ ਕੀ ਇਹ ਮੰਨਦੇ ਆ ਤੁਸੀਂ?
ਕਾਰਨ ਕੀ ਆ, ਪਤਾ ਨਹੀਂ ਦਿਮਾਗੀ ਤੌਰ 'ਤੇ ਕੋਈ ਉਹ ਨਸ਼ਾ ਪੱਤਾ ਕਰਦਾ ਸੀ ਬਾਹਲਾ ਤੇ ਇਸ ਤਰ੍ਹਾਂ ਉਹਦੇ ਵੀ ਦਿਮਾਗ ਨੂੰ ਕੋਈ ਨੁਕਸ ਪੈ ਗਿਆ, ਬਿਮਾਰ ਹੋ ਗਿਆ ਸੀਗਾ।
ਪਰਿਵਾਰ 'ਚ ਕਿੰਨੇ ਜੀ ਆ?
ਪਰਿਵਾਰ ਦੇ ਵਿੱਚ ਇਹ ਦੋ ਹੀ ਮੈਂਬਰ ਰਹਿ ਗਏ, ਜਾਣੀ ਆਹ ਮੁੰਡਾ ਇੱਕ ਨਾਲ, ਘਰ ਵਾਲਾ ਵੀ ਉਹਦੇ ਭੈਣ ਮਰ ਗਿਆ, ਮੇਰਾ ਦਿਓਰ ਵੀ।
ਅੱਛਾ।
ਹਾਂਜੀ, ਮਹੀਨਾ ਸਾਰਾ ਹੋ ਗਿਆ।
ਤੇ ਕੀ ਮੰਗ ਕਰਦੇ ਆ ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਇਹੀ ਮੰਗ ਆ ਵੀ ਬੱਚੇ ਉਹ ਠੀਕ ਹੋ ਜਾਵੇ ਤੇ ਬੱਚੇ ਨੂੰ ਵੀ ਕੋਈ ਕਿਤੇ ਦੇਖਭਾਲ ਹੋ ਜਾਵੇ।
ਬੱਚੇ ਨੂੰ ਕੋਈ ਪੜ੍ਹਾਇਆ ਪੜੂਇਆ ਜਾ ਸਕੇ।
ਹਾਂਜੀ।
ਪਰ ਹੁਣ ਤਾਂ ਪਤਾ ਇਹ ਵੀ ਲੱਗਾ ਹੈ ਕਿ ਇਸ ਪਰਿਵਾਰ ਦੀ ਸਾਰ ਲੈਣ ਲਈ ਟਿਕਟੋਕ ਸਟਾਰ ਸੰਦੀਪ ਸਿੰਘ ਵੀ ਆਇਆ ਹੈ, ਉਹਦਾ ਵੀ ਸਹਿਯੋਗ ਹੈ ਇਸ ਮਾਮਲੇ ਵਿੱਚ। ਤਾਂ ਉਹਦਾ ਕਹਿਣਾ ਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਨੌਜਵਾਨ ਦਾ ਇਲਾਜ ਕਰਵਾਇਆ ਜਾਵੇ, ਇਸ ਨੌਜਵਾਨ ਦਾ ਇਲਾਜ ਹੋ ਜਾਵੇ ਤਾਂ ਫਿਰ ਘਰ ਮੁੜ ਆਵੇ, ਫਿਰ ਇਹ ਘਰ ਵਸ ਜਾਵੇ। ਸੰਦੀਪ ਸਿੰਘ ਕੀ ਕਹਿੰਦਾ ਹੈ, ਆਓ ਉਹਦੇ ਕੋਲ ਵੀ ਸੁਣਦੇ ਹਾਂ।
ਦਾ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਸੋ ਹੁਣ ਵੀ ਦੇ ਰਹੇ ਆ। ਸੋ ਕੱਲ ਨੂੰ ਅਸੀਂ ਫਰੀਦਕੋਟ ਹਸਪੀਟਲ ਦੇ ਵਿੱਚ ਬਾਈ ਨੂੰ ਲੈ ਕੇ ਜਾਵਾਂਗੇ। ਸੋ ਯਾਰ ਜੇ ਤੁਸੀਂ ਬਾਈ ਹਨਾ ਇਦਾਂ ਦੇ ਕੰਮ ਨਾ ਕਰੋ ਤਾਂ ਸਾਨੂੰ ਕਿਉਂ ਲਿਜਾਣ ਦੀ ਲੋੜ ਪਵੇ ਸੈਂਟਰਾਂ ਦੇ ਵਿੱਚ? ਕਿਉਂ ਮਾਤਾ ਵੀ ਉਹੀ ਹੁਣ ਉਹ ਮਾਤਾ ਦਾ ਦਿਲ ਕਰਦਾ ਕਿਤੇ ਉਹਨੂੰ ਬੰਨ ਕੇ ਰੱਖਣ ਨੂੰ। ਸੋ ਉਹ ਮਾਤਾ ਦੀ ਵਿਚਾਰੀ ਦੀ ਮਜਬੂਰੀ ਆ ਹੁਣ। ਹਾਂ, ਹੁਣ ਉਹਨੂੰ ਹਸਪੀਟਲ ਤੋਂ ਅਸੀਂ ਘਰ ਲੈ ਕੇ ਆਏ ਆ। ਤਾਂ ਰੋਟੀ ਬਣਾਉਨੇ ਆ, ਰੋਟੀ ਬਣਾਉਨੇ ਆ, ਰੋਟੀ ਬਣਾ। ਮਾਤਾ ਤੂੰ ਮੁੜ ਕੇ ਨਾ ਤੇਰੇ ਤੋਂ ਬਣਾਉਣਾ ਨਹੀਂਗਾ, ਤੂੰ ਬੰਨ ਦੇ। ਹੁਣ ਅਸੀਂ ਤੇਰੇ ਕੋਲੇ ਖੜੇ ਨਾ, ਸੰਗਲ ਬੰਨ ਦੇ, ਕਿਉਂਕਿ ਮਾਤਾ ਨੂੰ ਅਸੀਂ ਜੇ ਜਾਵੜੇ ਦੇਣੇ ਆ, ਤੈਨੂੰ ਪਤਾ ਵੀ। ਮਾਤਾ ਤੈਨੂੰ ਕੁੱਟਦਾ ਮਾਰਦਾ ਵੀ ਬਾਅਦ ਚੋਂ? ਕੁੱਟ ਮਾਰ ਵੀ ਕਰਦਾ, ਕਿਉਂਕਿ ਮਾਤਾ ਵਿਚਾਰੀ ਡਰ ਜਾਂਦੀ, ਕਿਉਂਕਿ ਇਕੱਲੀ ਹੈਗੀ ਘਰੇ ਇਹਨੂੰ ਸਾਂਭਣ ਵਾਲੀ। ਸੋ ਅਸੀਂ ਹੁਣ ਕੋਲੇ ਖੜ ਕੇ ਇਹਨੂੰ ਬਣਵਾ ਕੇ ਚੱਲੇ ਆ। ਪਹਿਲਾਂ ਕੋਲੇ ਖੜ ਕੇ ਇਹਨੂੰ ਖਲਵਾ ਕੇ ਲੈ ਕੇ ਗਏ ਸੀ। ਸੋ ਯਾਰ ਇਦਾਂ ਦੇ ਕੰਮ ਬਾਈ ਜੇ ਤੁਸੀਂ ਨਾ ਕਰੋ ਹਨਾ, ਮਾਂ ਪਿਓ ਦਾ ਸਾਥ ਦੇਵੋ, ਨਾ ਕਰੋ ਨਸ਼ੇ। ਕੰਮ ਬੇਸ਼ੱਕ ਦੀ ਥੋੜਾ ਕਰ ਲਓ ਯਾਰ, ਪਰ ਆਹ ਕੰਮ ਨਾ ਨਾ ਕਰੋ। ਹੁਣ ਮਾਤਾ ਦੀ ਵਿਚਾਰੀ ਦੀ ਮਜਬੂਰੀ ਆ। ਉਹਨੂੰ ਕੱਲ ਨੂੰ ਹੁਣ ਅਸੀਂ ਹਸਪੀਟਲ ਦੇ ਵਿੱਚ ਲੈ ਕੇ ਜਾਵਾਂਗੇ ਫਰੀਦਕੋਟ। ਕੀ ਖਾਣਾ ਵਾ? ਰੋਟੀ ਖਾਣੀ। ਰੋਟੀ ਖਵਾਉਂਦੇ ਆ। ਤੇ ਨਸ਼ਾ ਛੱਡਿਆ ਕਰਕੇ ਨਾ 2 ਮਹੀਨੇ ਹੋ ਗਏ ਨਸ਼ਾ ਛੱਡੇ ਨੂੰ, ਭੁੱਖ ਬਹੁਤ ਜ਼ਿਆਦਾ ਲੱਗਦੀ ਆ। ਹੁਣ ਅਸੀਂ ਘਰੇ ਲੈ ਕੇ ਆਏ ਆ ਤੇ ਹੁਣ ਤੈਨੂੰ ਰੋਟੀ ਖਵਾਉਂਦੇ, ਠੀਕ ਆ? ਤੇ ਮੇਰਾ ਬਾਈ ਛੱਡ ਦੇ ਨਸ਼ਾ ਯਾਰ, ਆਪਾਂ ਨੂੰ ਕਿਉਂ ਜਾਣ ਦੀ ਲੋੜ ਪਵੇ ਉੱਥੇ ਹੈ? ਘਰੇ ਰਹਿ ਤੂੰ ਵਧੀਆ ਸੰਗ ਦੇ ਤੇ ਜਵਾਕਾਂ ਨੂੰ ਲਿਆ, ਕੰਮ ਕਰ ਕਰ, ਕੰਮ ਭਾਵੇਂ ਥੋੜਾ ਕਰ ਲੈ, ਜ਼ਰੂਰੀ ਤਾਂ ਨਹੀਂ ਕਹਿੰਦੇ, ਪਰ ਨਸ਼ਾ ਛੱਡ ਦੇ ਮੇਰਾ ਬਾਈ, ਠੀਕ ਆ?
ਪਤਾ ਨਹੀਂ ਸੀ ਫਿਰ ਐਡੀ ਦੂਰ ਨੂੰ ਨਾ ਜਾਣਾ ਨਹੀਂ ਸੀ ਇਹਨਾਂ ਨੇ, ਕਿਸੇ ਨੂੰ ਵੀ ਰਿਸ਼ਤੇਦਾਰ ਨੇ।
ਹਾਂ।
ਹੁਣ ਇੱਥੇ ਚੱਲ ਮਾੜਾ ਮੋਟਾ ਜਾਂਦੇ ਸੀ, ਉੱਥੇ ਮੈਂ ਤਾਂ ਕੱਲੀ ਤੋਂ ਲੋਟ ਨਹੀਂ ਆਉਣਾ।
ਹਾਂ ਹਾਂ, ਨਹੀਂ ਨਹੀਂ, ਕੋਈ ਨਾ, ਮੈਂ ਤੁਹਾਡੇ ਨਾਲ ਚੱਲੂੰਗਾ। ਉਹ ਕੱਲ ਨੂੰ ਆਪਾਂ ਗੱਡੀ ਕਰਾ ਕੇ ਨਾ ਚੱਲਾਂਗੇ ਤੇ ਉੱਥੇ ਗੱਡੀ ਕਰਾ ਲਾਂਗੇ ਤੇ ਨਾਲ ਚੱਲ ਵੜਾਂਗੇ ਤੇ ਉਹ ਪੁੱਛ ਡਾਕਟਰ ਦੱਸਣਗੇ। ਜੇ ਉੱਥੇ ਰਹਿਣਾ ਪਿਆ ਨਾ, ਫਿਰ ਆਪਾਂ ਉੱਥੇ ਹੋ ਜਾਵਾਂਗੇ। ਕੋਈ ਮੁੰਡੇ ਹੈਗੇ ਤੁਹਾਡੇ ਰਿਸ਼ਤੇਦਾਰ ਵੀ, ਤੇ ਜੇ ਮੇਰੇ ਤੋਂ ਲੋਟ ਆਉਂਦਾ ਮੈਂ ਵੀ ਉੱਥੇ ਰਹਿ ਪਊਂਗਾ ਤੁਹਾਡੇ ਕੋਲ। ਸੋ ਸਵੇਰੇ ਆਪਾਂ ਇਹਨੂੰ ਲੈ ਕੇ ਚੱਲਾਂਗੇ। ਸੋ ਸਾਡਾ 1 ਰੁਪਈਏ ਦਾ ਖਰਚਾ ਨਹੀਂ ਹੋਇਆ, ਸਾਡਾ ਆਉਣ ਜਾਣ ਦਾ ਤੇਲ ਜ਼ਰੂਰ ਮੱਚਿਆ ਵਾ ਹਨਾ। ਸੋ ਜੋ ਵੀ ਉੱਥੇ ਦਵਾਈਆਂ ਦਾ ਸੀਗਾ ਜਾਂ ਕੋਈ ਵੀ ਉੱਥੇ ਮਤਲਬ ਡਾਕਟਰਾਂ ਵੱਲੋਂ ਜਿਹੜਾ ਕੋਈ ਵੀ ਪੈਸਾ ਨਹੀਂ ਲਿਆ ਗਿਆ। ਸੋ ਉਹਨਾਂ ਨੇ ਸਾਡਾ ਸਰਕਾਰੀ ਹਸਪਤਾਲ ਦੇ ਡਾਕਟਰ ਸਰਦਾਰ ਚਰਨਪ੍ਰੀਤ ਸਿੰਘ ਜੀ, ਉਹਨਾਂ ਨੇ ਸਾਡਾ ਬਹੁਤ ਬਹੁਤ ਸਹਿਯੋਗ ਦਿੱਤਾ। ਸੋ ਉਹਨਾਂ ਵੱਲੋਂ ਕੋਈ ਵੀ ਜਿਹੜਾ ਪੈਸਾ ਨਹੀਂ ਲਿਆ ਗਿਆ ਜਾਂ ਨਾ ਕੋਈ ਦਵਾਈਆਂ ਦਾ। ਜੇਕਰ ਤੁਹਾਡੇ ਪਿੰਡਾਂ ਦੇ ਵਿੱਚ ਵੀ ਇਦਾਂ ਦੇ ਨੌਜਵਾਨ ਹੈਗੇ ਨਸ਼ਾ ਕਰਦੇ ਆ, ਸੋ ਉਹਨਾਂ ਦਾ ਸਹਿਯੋਗ ਦਿਓ, ਉਹਨਾਂ ਦੇ ਨਾਲ ਖੜੋ, ਉਹਨਾਂ ਦੇ ਪਰਿਵਾਰ ਦੇ ਨਾਲ ਖੜੋ। ਜਿੰਨਾ ਵੀ ਹੋ ਸਕਦਾ ਉਸ ਵੀਰ ਤੋਂ ਜਿਹੜਾ ਨਾਲ ਰਹਿ ਕੇ ਉਹ ਤੋਂ ਨਸ਼ਾ ਛਡਵਾਉਣ ਦੀ ਕੋਸ਼ਿਸ਼ ਕਰੋ। ਸੋ ਅਸੀਂ ਹੋਰ ਕੁਝ ਨਹੀਂ, ਅਸੀਂ ਤਾਂ ਨਾ ਕੋਈ ਵੀਰ ਪੈਸਾ ਦਿੱਤਾ, ਠੀਕ ਹੈ ਜੀ। ਜੋ ਜੋ ਦਿੱਤਾ ਸਾਡੇ ਮੋਗਾ ਜ਼ਿਲ੍ਹੇ ਦੇ ਡੀਐਸਪੀ ਸਰਦਾਰ
ਬੇਸ਼ੱਕ ਬਹੁਤ ਸਾਰੇ ਨਸ਼ਾ ਛੁਡਾਊ ਕੇਂਦਰ ਚੱਲ ਰਹੇ ਨੇ, ਦਾਅਵੇ ਕੀਤੇ ਜਾ ਰਹੇ ਨੇ, ਪਰ ਗੱਲ ਤਾਂ ਇਹੀ ਆ, ਸਿਆਣੇ ਕਹਿੰਦੇ ਨੇ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਪਰ ਕੌਣ ਆਖੇ ਰਾਣੀਏ ਅੱਗਾ ਢੱਕ, ਕਿਉਂਕਿ ਹਾਲਾਤ ਇਦਾਂ ਦੇ ਨੇ ਕਿ ਨਸ਼ੇ ਤਾਂ ਵਿਕ ਹੀ ਰਹੇ ਨੇ, ਪੁੱਤ ਤਾਂ ਮਾਵਾਂ ਦੇ ਬਰਬਾਦ ਹੋ ਰਹੇ ਨੇ, ਘਰ ਉੱਜੜ ਰਹੇ ਨੇ, Punjab ਉੱਜੜ ਰਿਹਾ।
ਆਖਰ ਕਦੋਂ ਤੱਕ ਚੱਲਦੀਆਂ ਰਹਿਣਗੀਆਂ ਇਹ ਕਹਾਣੀਆਂ? ਕਦੋਂ ਤੱਕ ਹੁੰਦਾ ਰਹੇਗਾ Punjab ਬਰਬਾਦ? ਕਦੋਂ ਤੱਕ ਘਰਾਂ ਦੇ ਘਰ ਪੱਟੇ ਜਾਂਦੇ ਰਹਿਣਗੇ? ਕਾਫੀ ਸਵਾਲ ਅੱਜ ਵੀ ਸਾਡੇ ਵਾਸਤੇ ਖੜੇ ਆ। ਕੀ ਇਹ ਸਵਾਲ ਇਸੇ ਤਰ੍ਹਾਂ ਹੀ ਖੜੇ ਰਹਿਣਗੇ ਜਾਂ ਨਸ਼ਿਆਂ ਤੋਂ ਕਦੇ Punjab ਨੂੰ ਨਿਜਾਤ ਮਿਲੂਗੀ? ਮੋਗਾ ਤੋਂ ਜਸ ਵਰਮਾ ਦੀ ਰਿਪੋਰਟ।